Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਲਾਹੌਰ ਸ਼ਹਿਰ ਦਾ ਰਹਿਣ ਵਾਲਾ ਇੱਕ ਮੂਲਾ ਕੀੜ, ਜੋ ਕਿ ਚੰਗਾ ਅਮੀਰ ਸ਼ਾਹੂਕਾਰ ਅਤੇ ਵਪਾਰੀ ਸੀ, ਪਰ ਇਸ ਨੂੰ ਇੱਕ ਮਾੜੀ ਲਤ ਜੂਏ ਦੀ ਲੱਗੀ ਹੋਈ ਸੀ, ਜਿਸ ਕਾਰਨ ਇਹ ਆਪਣਾ ਸਾਰਾ ਕੁਝ ਕਮਾਇਆ ਹੋਇਆ ਵੀ ਲੁਟਾ ਰਿਹਾ ਸੀ। ਜਿਸ ਤਰ੍ਹਾਂ ਯੁਧਿਸ਼ਠਰ ਨੇ ਜੂਏ ਵਿੱਚ ਸਭ ਕੁਝ ਹਾਰ ਦਿੱਤਾ ਸੀ, ਉਸੇ ਤਰ੍ਹਾਂ ਮੂਲਾ ਕੀੜ ਵੀ ਜੂਏ ਵਿੱਚ ਸਭ ਕੁਝ ਹਾਰ ਗਿਆ ਅਤੇ ਕੰਗਾਲ ਹੋ ਗਿਆ। ਬੱਚੇ ਉਸਦੇ ਭੁੱਖੇ ਮਰ ਰਹੇ ਸਨ। ਦੀਵਾਲੀ ਦਾ ਦਿਨ ਆਇਆ। ਇਸ ਦਿਨ ਪ੍ਰਤੀ ਇੱਕ ਅਫਵਾਹ ਉੱਡੀ ਹੋਈ ਸੀ, ਜੇ ਕੋਈ ਇਸ ਦਿਨ ਜੂਆ ਨਾ ਖੇਡੇ ਤਾਂ ਅਗਲੇ ਜਨਮ 'ਚ ਖੋਤਾ ਬਣ ਜਾਂਦਾ ਹੈ। ਇਸ ਲਈ ਮੂਲੇ ਨੇ ਵੀ ਦੀਵਾਲੀ ਦੇ ਚਾਅ ਵਿੱਚ ਦਾਰੂ ਵੀ ਪੀਤੀ ਅਤੇ ਜੂਆ ਵੀ ਖੇਡ ਕੇ ਸਾਰਾ ਕੁਝ ਹੀ ਹਾਰ ਕੇ ਨੁਕਸਾਨ ਕਰਕੇ ਘਰ ਆਇਆ। ਉਸ ਦੀ ਪਤਨੀ ਅਤੇ ਉਸ ਦੇ ਬੱਚੇ ਇਸ ਵਿਵਹਾਰ ਤੋਂ ਬੜਾ ਦੁਖੀ ਸਨ ਅਤੇ ਆਪਣੇ ਮਾਪਿਆਂ ਨੂੰ ਉਸ ਦੀ ਪਤਨੀ ਦੋਸ਼ ਦਿੰਦੀ ਸੀ ਕਿ ਮੈਨੂੰ ਇੱਕ ਜੁਆਰੀ ਦੇ ਲੜ ਲਾ ਦਿੱਤਾ, ਜਿਸ ਨੇ ਸਾਰਾ ਕੁਝ ਤਬਾਹ ਕਰਕੇ ਰੱਖ ਦਿੱਤਾ, ਸੁੱਖਾਂ ਦੀ ਜ਼ਿੰਦਗੀ ਨੂੰ ਖੋਹ ਲਿਆ। ਰੱਬ ਨੇ ਵੀ ਮੇਰੇ ਨਾਲ ਧਰੋਹ ਕਮਾਇਆ ਹੈ, ਜੋ ਮੇਰੇ ਲੇਖ ਇਸ ਚੰਦਰੇ ਜੁਆਰੀ ਨਾਲ ਲਿਖ ਦਿੱਤੇ ਹਨ। ਇਸ ਤਰ੍ਹਾਂ ਉਹ ਮੂਲੇ ਦੀਆਂ ਹਰਕਤਾਂ ਤੋਂ ਤੰਗ ਆਈ ਹੋਈ ਧਾਹਾਂ ਮਾਰ-ਮਾਰ ਕੇ ਰੋ ਰਹੀ ਸੀ ਤਾਂ ਅਚਾਨਕ ਬੂਹਾ ਖੜਕਿਆ। ਜਦੋਂ ਉਸਨੇ ਬੂਹਾ ਖੋਲ੍ਹਿਆ ਤਾਂ ਬਾਹਰ ਇੱਕ ਮਾਈ ਖੜੀ ਸੀ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਉਸ ਦੀ ਪਤਨੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਬਾਹਰ ਇੱਕ ਮਾਈ ਖੜੀ ਸੀ। ਉਸ ਮਾਈ ਨੇ ਸਮਝਾਉਣਾ ਕੀਤਾ ਕਿ ਪੁੱਤਰੀ, ਜੋ ਹੋ ਗਿਆ ਸੋ ਹੋ ਗਿਆ, ਹੁਣ ਤੂੰ ਆਪਣੇ ਮਾਂ-ਬਾਪ ਅਤੇ ਰੱਬ ਨੂੰ ਅਤੇ ਆਪਣੇ ਪਤੀ ਨੂੰ ਦੋਸ਼ ਨਾ ਦੇ। ਸੱਪ ਲੰਘ ਜਾਵੇ ਤਾਂ ਲੀਕ ਕੁੱਟਣ ਦਾ ਕੀ ਲਾਭ ਹੋਣਾ ਹੈ? ਜੋ ਹੋਣਾ ਸੀ ਹੋ ਗਿਆ, ਹੁਣ ਅੱਗੇ ਦੀ ਸੋਚ ਅਤੇ ਸਮਝ ਕੇ ਪੈਰ ਧਰ। ਮੇਰੀ ਗੱਲ ਮੰਨ ਅਤੇ ਆਪਣੇ ਘਰ ਵਾਲੇ ਨੂੰ ਮਨਾ ਅਤੇ ਮੇਰੇ ਨਾਲ ਕਰਤਾਰਪੁਰ ਚੱਲ। ਉੱਥੇ ਇੱਕ ਵੈਦ ਹੈ ਜਿਹੜਾ ਦੁਖੀਆਂ ਦੇ ਦਰਦ ਦੂਰ ਕਰਦਾ ਹੈ। ਤੇਰਾ ਪਤੀ ਉਥੋਂ ਜ਼ਰੂਰ ਸਹੀ ਹੋ ਜਾਵੇਗਾ। ਸਤਿਗੁਰੂ ਜੀ ਦੇ ਦਰਸ਼ਨ ਕਰਦਿਆਂ ਹੀ ਮੰਦਭਾਗੀ ਵੀ ਤਰ ਜਾਂਦੇ ਹਨ। ਅਗਲੇ ਦਿਨ ਹੀ ਮੂਲਾ ਕੀੜ ਉਸਦੀ ਪਤਨੀ ਬੱਚਿਆਂ ਨੂੰ ਲੈ ਜਦੋਂ ਕਰਤਾਰਪੁਰ ਸਾਹਿਬ ਪਹੁੰਚੇ, ਗੁਰੂ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਿਆ ਤਾਂ ਉਸ ਵਕਤ ਅਰਸ਼ੀ ਬਾਣੀ ਦਾ ਗਾਇਨ ਹੋ ਰਿਹਾ ਸੀ ਅਤੇ ਜਦੋਂ ਇਹ ਤੁਕ ਆਈ, ਚੋਰ ਜਾਰ ਜੁਆਰ ਪੀੜੇ ਕਾਨੀਐ, ਨਿੰਦਕ ਲਾਏ ਤਬਾਰ ਮਿਲੇ ਹੜਵਾਨੀਐ। ਇਹ ਸ਼ਬਦ ਸੁਣ ਕੇ ਮੂਲੇ ਦੇ ਕਾਲਜੇ ਵਿੱਚ ਖਿੱਚ ਪਈ ਅਤੇ ਪਾਪ ਕੰਬੇ। ਗੁਰੂ ਸਾਹਿਬ ਦੇ ਚਰਨੀ ਡਿੱਗ ਪਿਆ ਅਤੇ ਬੇਨਤੀਆਂ ਕਰਨ ਲੱਗਾ, ਗੁਰੂ ਸਾਹਿਬ ਜੀ ਬਖਸ਼ ਲਵੋ। ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਅਤੇ ਜਗਤ ਦੇ ਤਾਰਨਹਾਰੇ ਸਤਿਗੁਰੂ ਜੀ ਨੇ ਮਿਹਰ ਦੀ ਨਿਗਾਹ ਕਰਕੇ ਉਸ ਨੂੰ ਨਿਹਾਲ ਕਰ ਦਿੱਤਾ ਅਤੇ ਦੋਹਾਂ ਪਤੀ ਪਤਨੀ ਨੂੰ ਹੁਕਮ ਕੀਤਾ ਕਿ ਸਾਧ ਸੰਗਤ ਦੀ ਸੇਵਾ ਕਰੋ। ਹੁਣ ਉਹ ਜਿਉਂ-ਜਿਉਂ ਸੇਵਾ ਕਰਦੇ ਹਨ, ਭਾਗਾਂ ਦਾ ਚੱਕਰ ਸਿੱਧਾ ਮੁੜਨ ਲੱਗ ਪਿਆ। ਫਿਰ ਇੱਕ ਮਹੀਨੇ ਬਾਅਦ ਲਾਹੌਰ ਵਾਪਸ ਆ ਗਏ। ਹੁਣ ਮੂਲੇ ਕੀੜ ਨੇ ਚੋਰਾਂ ਜੁਆਰੀਆਂ ਦਾ ਸਾਥ ਛੱਡ ਦਿੱਤਾ ਸੀ। ਥੋੜੀ ਜਿਹੀ ਪੂੰਜੀ ਨਾਲ ਦੁਕਾਨ ਪਾਈ। ਗੁਰੂ ਦੀ ਮਿਹਰ ਹੋਈ, ਜਿਸ ਚੰਗੀ ਹਾਲਤ ਤੋਂ ਹੇਠਾਂ ਡਿੱਗਾ ਸੀ ਉਸੇ ਚੰਗੀ ਹਾਲਤ ਤੇ ਮੁੜ ਪਹੁੰਚ ਗਿਆ।
ਹੁਣ ਉਸਦੇ ਘਰ ਸਾਧੂ ਸੰਤ ਆਉਂਦੇ ਸਨ। ਉਹ ਬੜੀ ਸੇਵਾ ਕਰਦਾ ਸੀ। ਦੋਵੇਂ ਜੀ ਚੌਥੇ ਪਹਿਰ ਉੱਠ ਕੇ ਨਾਮ ਵੀ ਜਪਦੇ ਸਨ। ਸਾਰਾ ਦਿਨ ਬਾਣੀ ਪੜ੍ਹਦੇ ਅਤੇ ਗੁਰੂ ਗੁਰੂ ਕਰਦੇ ਰਹਿੰਦੇ ਅਤੇ ਆਏ ਗਏ ਦੀ ਆਓ ਭਗਤ, ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਕਰਦੇ। ਉਹਨਾਂ ਦਾ ਜੀਵਨ ਸੁਖੀ ਬੀਤਣ ਲੱਗਾ। ਇੱਕ ਦਿਨ ਇੱਕ ਚੋਰ ਸਿੱਖੀ ਭੇਸ ਵਿੱਚ ਆਇਆ ਅਤੇ ਕਿਹਾ, ਮੈਂ ਗੁਰੂ ਨਾਨਕ ਦੇਵ ਜੀ ਦਾ ਸਿੱਖ ਹਾਂ ਅਤੇ ਰਾਤ ਕੱਟਣੀ ਹੈ, ਮੈਨੂੰ ਠਾਹਰ ਦਿਓ। ਮੂਲਾ ਕੀੜ ਬੜਾ ਖੁਸ਼ ਹੋਇਆ ਅਤੇ ਕਹਿਣ ਲੱਗਾ, ਤੁਹਾਡੇ ਆਉਣ ਨਾਲ ਮੇਰਾ ਘਰ ਪਵਿੱਤਰ ਹੋ ਗਿਆ ਹੈ। ਮੈਂ ਰਾਤ ਤੁਹਾਡੀ ਸੇਵਾ ਕਰਕੇ ਜੀਵਨ ਸਫਲਾ ਕਰਾਂਗਾ। ਮੂਲੇ ਕੀੜ ਦੀ ਪਤਨੀ ਨੇ ਸੁੰਦਰ ਬਿਸਤਰਾ ਵਿਛਾ ਕੇ ਦਿੱਤਾ, ਪਰ ਚੋਰ ਰਾਤ ਨੂੰ ਜਾਗਦਾ ਰਿਹਾ, ਕਿਉਂਕਿ ਉਹ ਤਾਂ ਸਿਰਫ ਚੋਰੀ ਕਰਨ ਆਇਆ ਸੀ। ਜਦੋਂ ਰਾਤ ਨੂੰ ਸਾਰੇ ਸੌ ਗਏ ਤਾਂ ਉਸ ਚੋਰ ਨੇ ਹਨੇਰੇ ਵਿੱਚ ਭਾਈ ਮੂਲਾ ਦੀ ਪਤਨੀ ਦੇ ਗਹਿਣਿਆਂ ਵਾਲਾ ਡੱਬਾ ਚੁੱਕ ਲਿਆ ਅਤੇ ਦੌੜਨ ਲੱਗਾ, ਪਰ ਦਰਵਾਜ਼ੇ ਨੂੰ ਕੁੰਡੀ ਲੱਗੀ ਹੋਈ ਸੀ। ਤਾਂ ਮੂਲੇ ਨੂੰ ਆਵਾਜ਼ ਮਾਰ ਕੇ ਉਹ ਚੋਰ ਕਹਿਣ ਲੱਗਾ, ਭਾਈ ਮੈਂ ਜਾਣਾ ਹੈ, ਦਰਵਾਜ਼ਾ ਖੋਲ੍ਹ ਦੇਵੋ। ਭਾਈ ਮੂਲਾ ਹੱਥ ਪੈਰ ਜੋੜੇ ਕਿ ਰਾਤ ਇੱਥੇ ਆਰਾਮ ਕਰੋ, ਸਵੇਰੇ ਜਲ ਪਾਣੀ ਛਕ ਕੇ ਅਗਲੇ ਦਿਨ ਵਿਦਾ ਹੋ ਜਾਣਾ। ਪਰ ਉਹ ਵਿਅਕਤੀ ਕਹੇ ਕਿ ਨਹੀਂ, ਮੈਂ ਤਾਂ ਜ਼ਰੂਰੀ ਜਾਣਾ ਹੈ। ਅੰਤ ਨੂੰ ਗੁਰੂ ਦਾ ਵਾਸਤਾ ਦਿੱਤਾ ਤਾਂ ਮੂਲਾ ਕੀੜ ਨੇ ਕੁੰਡੀ ਖੋਲ੍ਹ ਦਿੱਤੀ। ਜਦ ਚੋਰ ਕਾਹਲੀ ਨਾਲ ਬਾਹਰ ਨਿਕਲਣ ਲੱਗਾ ਤਾਂ ਕੱਛ ਵਿੱਚ ਲੁਕੋਇਆ ਹੋਇਆ ਡੱਬਾ ਥੱਲੇ ਡਿੱਗ ਪਿਆ। ਭਾਈ ਮੂਲੇ ਨੇ ਉਹ ਡੱਬਾ ਚੁੱਕ ਕੇ ਚੋਰ ਨੂੰ ਪਕੜਾ ਦਿੱਤਾ ਕਿ ਆਪਣਾ ਡੱਬਾ ਸੰਭਾਲ ਲਵੋ। ਚੋਰ ਡੱਬਾ ਫੜ ਕੇ ਕਾਹਲੀ ਕਾਹਲੀ ਬਾਹਰ ਨਿਕਲਿਆ। ਜਦੋਂ ਸਵੇਰ ਹੋਈ ਤਾਂ ਪਤਾ ਲੱਗਿਆ ਕਿ ਉਹ ਰਾਹੀ ਸਿੱਖ ਨਹੀਂ, ਚੋਰ ਸੀ, ਜੋ ਕਿ ਉਸ ਦੀ ਪਤਨੀ ਦੇ ਸਾਰੇ ਗਹਿਣੇ ਲੈ ਗਿਆ ਹੈ। ਦੋਹਾਂ ਜੀਆਂ ਨੇ ਸਲਾਹ ਕੀਤੀ ਕਿ ਜੇ ਅਸੀਂ ਰੌਲਾ ਪਾਇਆ ਤਾਂ ਲੋਕਾਂ ਨੇ ਕਹਿਣਾ ਹੈ ਗੁਰੂ ਦਾ ਸਿੱਖ ਚੋਰੀ ਕਰਨ ਆਇਆ ਸੀ, ਇਸ ਲਈ ਕਿਸੇ ਚੋਰ ਦੀ ਬੇਈਮਾਨੀ ਕਰਕੇ ਗੁਰੂ ਦੇ ਸਿੱਖ ਦੀ ਬਦਨਾਮੀ ਕਿਉਂ ਹੋਵੇ। ਇਹ ਸੋਚ ਕੇ ਦੋਵੇਂ ਜੀ ਚੁੱਪ ਕਰ ਗਏ ਅਤੇ ਕਿਸੇ ਕੋਲ ਵੀ ਗੱਲ ਨਾ ਕੀਤੀ। ਚੋਰ ਅਜੇ 10 ਕਦਮ ਹੀ ਗਿਆ ਸੀ ਕਿ ਉਸ ਦੀਆਂ ਅੱਖਾਂ ਬੰਦ ਹੋ ਗਈਆਂ। ਸਭ ਪਾਸੇ ਹਨੇਰਾ ਹੀ ਹਨੇਰਾ ਨਜ਼ਰ ਆਉਣ ਲੱਗ ਪਿਆ ਅਤੇ ਠੇਡਾ ਖਾ ਕੇ ਉਹ ਡਿੱਗ ਪਿਆ। ਹੁਣ ਉਸ ਦੀ ਆਤਮਾ ਨੇ ਲਾਹਨਤ ਪਾਈ ਕਿ ਮੂਰਖ, ਗੁਰੂ ਦੇ ਸਿੱਖ ਨੂੰ ਧੋਖਾ ਦੇ ਕੇ ਜਾ ਰਿਹਾ ਹੈ, ਤਨ ਤੇ ਵੀ ਕਸ਼ਟ ਉਠਾਵੇਂਗਾ, ਨਰਕਾਂ ਦਾ ਵੀ ਭਾਗੀ ਨਾ ਬਣ, ਚੋਰੀ ਕਰਨਾ ਪਾਪ ਹੈ। ਚੋਰ ਦੀ ਆਤਮਾ ਨੂੰ ਗਿਆਨ ਹੋ ਗਿਆ। ਚੋਰ ਦੇ ਮਨ ਵਿੱਚ ਬਹੁਤ ਪਛਤਾਵਾ ਆ ਰਿਹਾ ਸੀ। ਉਸ ਦਾ ਅੰਦਰ ਹੀ ਉਸ ਦੇ ਕੀਤੇ ਪਾਪ ਨੂੰ ਲਾਹਨਤਾਂ ਪਾ ਰਿਹਾ ਸੀ। ਅੰਦਰ ਵੱਢ-ਵੱਢ ਖਾਂਦਾ ਹੈ ਕਿ ਇਹ ਕੀ ਕਰ ਆਇਆ ਹੈ, ਇੰਨੇ ਭਲੇ ਲੋਕਾਂ ਦੇ ਘਰ ਚੋਰੀ ਕਰਕੇ ਕਿੱਥੇ ਲੇਖਾ ਦੇਵੇਂਗਾ। ਜਿਸ ਤਰ੍ਹਾਂ ਗੁਰਬਾਣੀ ਵਿੱਚ ਵੀ ਫਰਮਾਨ ਹੈ, ਪਾਪੀ ਕੈ ਮਾਰਨੇ ਕੋ ਪਾਪ ਮਹਾਬਲੀ ਹੈ। ਚੋਰ ਨੂੰ ਉਸਦੇ ਕੀਤੇ ਪਾਪ ਨੇ ਅਤ ਵਿਆਕੁਲ ਕਰ ਦਿੱਤਾ ਅਤੇ ਅੰਤ ਨੂੰ ਅਗਲੇ ਦਿਨ ਹੀ ਸਵੇਰੇ ਉਹ ਭਾਈ ਮੂਲਾ ਕੀੜ ਦੇ ਘਰ ਦੁਬਾਰਾ ਆਇਆ ਅਤੇ ਚਰਨਾਂ 'ਤੇ ਡਿੱਗ ਕੇ ਮਾਫੀ ਮੰਗੀ ਅਤੇ ਸਾਰੇ ਗਹਿਣੇ ਵਾਪਸ ਕਰ ਦਿੱਤੇ। ਬੇਨਤੀ ਕੀਤੀ ਕਿ ਮੇਰਾ ਵੀ ਉਧਾਰ ਕਰੋ। ਇਸ ਤਰ੍ਹਾਂ ਉਸ ਚੋਰ ਨੇ ਵੀ ਗੁਰੂ ਸਾਹਿਬ ਦੀ ਸੰਗਤ ਕੀਤੀ ਅਤੇ ਗੁਰਸਿੱਖ ਬਣ ਗਿਆ। ਇਹੋ ਜਿਹਾ ਜੀਵਨ ਹੀ ਸਾਡੇ ਸਿੱਖਾਂ ਦਾ ਹੈ। ਪਰ ਅੱਜ ਕੱਲ੍ਹ ਤਾਂ ਕੋਈ ਅਜਿਹਾ ਮੌਕਾ ਆ ਜਾਵੇ ਕਿ ਕੋਈ ਸਿੱਖ ਹੀ ਸਿੱਖ ਨਾਲ ਠੱਗੀ ਮਾਰ ਜਾਵੇ ਤਾਂ ਦੂਸਰਾ ਗੱਲ ਨੂੰ ਲੁਕਾਉਣ ਦੀ ਬਜਾਏ ਰੌਲਾ ਪਾ ਪਾ ਕੇ ਲੋਕਾਂ ਨੂੰ ਦੱਸਦੇ ਹਨ। ਰੌਲਾ ਪਾਉਣ ਨਾਲ ਕੁਝ ਨਹੀਂ ਹੁੰਦਾ, ਪਰ ਜੇ ਇਹੀ ਉਹ ਗੁਰੂ ਪੰਥ ਦੀ ਬਦਨਾਮੀ ਜਾਣ ਕੇ ਚੁੱਪ ਹੋ ਜਾਵੇ ਤਾਂ ਗੁਰੂ ਸਾਹਿਬ ਦੁੱਗਣੀਆਂ ਵਸਤੂਆਂ ਨਾਲ ਨਿਹਾਲ ਕਰ ਦਿੰਦੇ ਹਨ। ਪਰ ਸਾਡਾ ਨਾ ਤੇ ਗੁਰੂ ਸਾਹਿਬ ਤੇ ਵਿਸ਼ਵਾਸ ਰਿਹਾ, ਨਾ ਹੀ ਪ੍ਰੇਮ। ਸਾਨੂੰ ਵੀ ਗੁਰੂ ਦੇ ਦਿੱਤੇ ਵਿੱਚ ਖੁਸ਼ ਰਹਿਣਾ ਚਾਹੀਦਾ ਹੈ, ਨੇਕ ਕਮਾਈ ਕਰਨੀ ਚਾਹੀਦੀ ਹੈ।
ਅਤੇ ਆਪਣੇ ਗੁਰੂ ਤੇ ਪੂਰਾ ਵਿਸ਼ਵਾਸ ਕਰਨਾ ਚਾਹੀਦਾ ਹੈ। ਕੋਈ ਮਾੜਾ ਕੰਮ ਨਹੀਂ ਕਰਨਾ ਚਾਹੀਦਾ। ਗੁਰੂ ਜੀ ਵੀ ਨੇਕ ਨੀਅਤ ਅਤੇ ਹੱਕ ਹਲਾਲ ਦੀ ਕਮਾਈ ਵਿੱਚ ਜ਼ਰੂਰ ਬਰਕਤਾਂ ਪਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।